Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਲਾਡੋਵਾਲ ਵਿਖੇ ਲੱਖ ਦਾਤਾ ਸਰਕਾਰ ਦੀ ਬਹੁਤ ਸ਼ਾਨਦਾਰ ਪਹਿਲਾ ਮੇਲਾ ਹੋ ਰਿਹਾ। ਹੁਣ ਹੋਣ ਜਾ ਰਹੀ ਹੈ ਛਿੰਝ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਂਗੇ ਪ੍ਰਬੰਧਕ ਕਮੇਟੀ ਨਾਲ, ਸਰਪੰਚ ਸਾਹਿਬ, ਉਹਨਾਂ ਦਾ ਛਿੰਝ ਬਾਰੇ ਕੀ ਕਹਿਣਾ ਜੀ? ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉੱਥੇ ਸਪੈਸ਼ਲ ਪਹੁੰਚੇ ਹੋ। ਤੋਂ ਸਭ ਤੋਂ ਪਹਿਲਾਂ ਮੈਂ ਪਿੰਡ ਲਾਡੋਵਾਲ ਅਤੇ ਇੱਥੋਂ ਦੇ ਆਲੇ ਦੁਆਲੇ ਦੇ ਇਲਾਕੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਹਰ ਸਾਲ ਦੀ ਤਰ੍ਹਾਂ ਕਈ ਸਾਲਾਂ ਤੋਂ ਸਾਡਾ ਜਿਹੜਾ ਬਾਬਾ ਨੂਨ ਪੀਰ ਜੀ ਸ਼ਾਹ ਦੀ ਮਜ਼ਾਰ ਤੇ ਤੇਤੀਵਾਂ ਜਿਹੜਾ ਮੇਲਾ, ਉਹ ਅੱਜ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ ਮੇਲਾ ਛੇ, ਸੱਤ, ਸੱਤ, ਅੱਠ ਤੇ ਨੌਂ ਤਰੀਕ ਨੂੰ ਮਨਾਇਆ ਜਾਂਦਾ ਜੀ। ਸੋ ਅੱਜ ਇਸ ਮੇਲੇ ਨੂੰ ਤੀਜਾ ਦਿਨ ਆ, ਲਾਸਟ ਦਿਨ ਆ। ਲਾਸਟ ਦਿਨ ਅੱਜ ਜਿਹੜੀ ਆ ਕਮੇਟੀ ਵੱਲੋਂ ਤੇ ਪੰਚਾਇਤ ਵੱਲੋਂ ਸਾਂਝੇ ਤੌਰ ਤੇ ਛਿੰਝ ਦਾ ਜਿਹੜਾ ਵਾ ਪ੍ਰਾਰੰਭ ਕੀਤਾ ਗਿਆ ਜੀ। ਸੋ ਹੁਣ ਅਸੀਂ ਛਿੰਝ ਸ਼ੁਰੂ ਕਰਾਉਣ ਲੱਗੇ ਹਾਂ ਜੀ।
ਹਰ ਸਾਲ ਦੀ ਤਰ੍ਹਾਂ ਉਪਰਾਲੇ ਵੱਧ ਤੋਂ ਵੱਧ ਹੁੰਦੇ, ਸੰਗਤਾਂ ਦੇ ਮਨ 'ਚ ਵੀ ਉਤਸ਼ਾਹ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ, ਪਰ ਸੰਗਤਾਂ ਵਾਸਤੇ, ਪਹਿਲਵਾਨਾਂ ਵਾਸਤੇ ਜੇ ਗੱਲ ਕਰੀਏ, ਇਸ ਸਾਲ ਖਾਸ ਕਿਹੜੇ ਪ੍ਰਬੰਧ ਕੀਤੇ ਗਏ?
ਦੇਖੋ ਜੀ, ਪਹਿਲਵਾਨਾਂ ਵਾਸਤੇ ਪਹਿਲੀ ਗੱਲ ਤਾਂ ਇਸ ਵਾਰ ਬੜੇ ਤਰੀਕੇ ਨਾਲ ਛਿੰਝ ਕਰਾਉਣ ਲਈ ਜਿਹੜੀ ਕਮੇਟੀ ਵੱਲੋਂ ਬਹੁਤ ਵਧੀਆ ਸਟੇਜ ਤੇ ਬੈਰੀਕੇਡਿੰਗ ਦੀ ਸੁਵਿਧਾ ਕੀਤੀ ਗਈ ਆ, ਪ੍ਰਬੰਧ ਕੀਤਾ ਗਿਆ। ਸੋ ਪਹਿਲਵਾਨ ਜਿਹੜੇ ਆ, ਚਲੋ ਅਸੀਂ ਉਹਨਾਂ ਦਾ ਦੇਣ ਤਾਂ ਨਹੀਂ ਦੇ ਸਕਦੇ ਕਿਉਂਕਿ ਪਹਿਲਵਾਨੀ ਬੜੀ ਮਹਿੰਗੀ ਚੀਜ਼ ਆ, ਪਰ ਜਿੰਨਾ ਵੀ ਸਾਡੀ ਕਮੇਟੀ ਵੱਲੋਂ ਮਾਣ ਤਾਣ ਹੋਇਆ, ਅਸੀਂ ਵੱਧ ਤੋਂ ਵੱਧ ਜਿਹੜਾ ਮਾਣ ਕਰਾਂਗੇ ਪਹਿਲਵਾਨਾਂ ਦਾ।
ਠੀਕ ਹੈ। ਲਾਸਟ ਵਿੱਚ ਜਿੱਦਾਂ ਪੰਜਾਬ ਦਾ ਯੂਥ ਹੈ ਅੱਜ ਕੱਲ੍ਹ ਦਾ ਨਸ਼ਾ 'ਚ ਉਲਝ ਗਿਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਦੇਖੋ, ਮੈਸੇਜ ਇਹੀ ਆ ਜੀ ਕਿ ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਮਾਂ-ਬਾਪ ਪੁੱਤ ਜੰਮਦੇ ਆ ਕਿ ਵੱਡੇ ਹੋਣ, ਵਿਆਹ ਕਰਾਉਣ, ਸਾਡੀਆਂ ਨੂੰਹਾਂ ਆਉਣ, ਸਾਡੀ ਸੇਵਾ ਕਰਨ, ਦੇਸ਼ ਦੀ ਸੇਵਾ ਕਰਨ। ਸੋ ਮੇਰੀ ਬੇਨਤੀ ਆ ਨੌਜਵਾਨਾਂ ਨੂੰ ਸਾਰਿਆਂ ਨੂੰ ਕਿ ਨਸ਼ਿਆਂ ਦੇ ਕੋਹੜ ਚੋਂ ਨਿਕਲ ਕੇ, ਕਿਉਂਕਿ ਇਹ ਜਿਹੜੀ ਛਿੰਝ ਆ, ਇਹ ਮੇਲੇ ਗੁਰੂਆਂ ਪੀਰਾਂ ਦੀ ਧਰਤੀ ਆ, ਇਸੇ ਕਰਕੇ ਮੋਟੀਵੇਸ਼ਨ ਜਿਹੜੇ ਇਹ ਈਵੈਂਟ ਆ ਇਸੇ ਕਰਕੇ ਕਰਾਏ ਜਾਂਦੇ ਨੇ। ਸੋ ਮੇਰੀ ਬੇਨਤੀ ਆ ਕਿ ਮੈਂ ਲਾਡੋਵਾਲ ਦੇ ਖਾਸ ਕਰਕੇ ਵੀ ਮੇਰੇ ਯੂਥ ਯੂਥ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਨਸ਼ੇ ਛੱਡਣ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ।
ਠੀਕ।
ਪਹਿਲਾਂ ਤਾਂ ਜੀ ਸਾਰੇ ਨਗਰ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੀ ਸੰਗਤ ਮੇਲੇ 'ਚ ਪਹੁੰਚੀ ਆ, ਸਾਰਿਆਂ ਨੂੰ ਮੁਬਾਰਕਾਂ ਜੀ। ਬਸ ਇਹੀ ਕਹਿ ਸਕਦੇ ਜਿੱਦਾਂ ਸਾਡਾ ਇੱਕੀ ਤੇਤੀਵਾਂ ਵਿਸ਼ਾਲ ਜਾਗਰਣ ਮੇਲਾ ਜੀ ਤੇ ਘੁਲਾ ਕਰਾਈ ਛਿੰਝ ਮੇਲਾ ਕਰਾਇਆ ਜਾਂਦਾ ਜੀ। ਸਾਰੀ ਸੰਗਤ ਨੂੰ ਬੇਨਤੀ ਆ ਵੀ ਅੱਗੇ ਤੋਂ ਵੱਧ ਚੜ੍ਹ ਕੇ ਮੇਲੇ ਸਹਿਯੋਗ ਦਿਓ ਤੇ ਮੇਲਾ ਅਸੀਂ ਅੱਗੇ ਤੋਂ ਹੋਰ ਵੀ ਵਧੀਆ ਕਰਾ ਸਕੀਏ ਜੀ। ਬਾਕੀ ਭਾਈ ਉਹਨਾਂ ਤੁਹਾਨੂੰ ਦੱਸਿਆ ਹੀ ਦਿੱਤਾ ਜੀ।
ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਸ਼ਹੀਦ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਬੜਾ ਪਿਆਰਾ ਮੁਕਾਬਲਾ ਇਸ ਸਮੇਂ ਨਾਲ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ। ਜਿੱਤ ਹਾਰ ਮੁਕੱਦਰਾਂ ਦੀ ਖੇਡ ਆ, ਪਰ ਜ਼ੋਰ ਵਾਲੇ ਪਰਖੇ ਜਾਣਗੇ ਅੱਜ ਮੈਦਾਨ ਅੰਦਰ, ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਪਰਖੇ ਜਾਣਗੇ ਅੱਜ ਮੈਦਾਨ ਅੰਦਰ। ਮਹੀਪਾਲ ਭਲਵਾਨ ਜੀ, ਇੱਕ ਇੱਕ ਕੁਸ਼ਤੀ ਕਰਵਾਉਣੀ ਹੈ, ਦੋ ਦੋ ਜੀ, ਇੱਕ ਰੈਫਰੀ ਹੋਰ ਦੋ ਜੀ ਹੋਰ। ਠੀਕ ਹੈ ਜੀ। ਬਾਈ ਰੋਹਿਤ ਪਹਿਲਵਾਨ ਮਾਸਿਆਂ, ਅਗਲੀ ਕੁਸ਼ਤੀ ਦੇ ਪਹਿਲਵਾਨ ਰੋਹਿਤ ਪਹਿਲਵਾਨ ਮਾਸਿਆਂ, ਕਮਲ ਪਹਿਲਵਾਨ ਲਾਡੋਵਾਲ ਲਿਖਿਆ ਜਾਂਦਾ, ਨਾਲ ਦੀ ਨਾਲ ਤਿਆਰ ਹੋ ਜਾਇਆ ਕਰੋ। ਕਿ ਘੋਲ ਕਬੱਡੀ ਭੰਗੜਾ ਜਿੰਦ ਜਾਨ ਪੰਜਾਬੀਆਂ ਦੀ, ਇਸ ਦੇ ਵਿੱਚ ਹੀ ਵਸਦੀ ਲੋਕੋ ਜਾਨ ਪੰਜਾਬੀਆਂ ਦੀ। ਵਾਂਗ ਮਸਾਲਾ ਜਗਦੇ ਨੇ ਚਿਹਰੇ ਪਹਿਲਵਾਨਾਂ ਦੇ, ਉਹ ਵੇਖਣ ਵਾਲੇ ਹੁੰਦੇ ਦੋਸਤੋ ਯਾਹਰ ਪਹਿਲਵਾਨ ਹੁੰਦੇ ਦੋਸਤੋ ਯਾਹਰ ਪਹਿਲਵਾਨਾਂ ਦੇ। ਬਾਈ ਜੱਸਾ ਪਹਿਲਵਾਨ ਉਪਲਾ ਕਰੋ ਹੱਥ ਖੜਾ। ਚਿੰਗਾੜਾ ਪਹਿਲਵਾਨ ਜੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਸਨਮਾਨ ਦੇ ਕੇ ਗਏ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਚਿੰਗਾੜਾ ਪਹਿਲਵਾਨ ਜੀ। ਬਾਈ ਆਓ ਜੱਸਾ ਪਹਿਲਵਾਨ ਉਪਲਾ ਵੀ ਪਹਿਲਵਾਨ ਉਸਤਾਦ।
ਅਮਨ ਜੋ ਕਿ ਸਾਡੇ ਮੇਰੇ ਜਤਿੰਦਰ ਜੀ ਦਾ ਜ- ਅਹ ਜਵਾਈ ਆ ਯੂ ਐਸ ਏ ਤੋਂ, ਉਹਦਾ ਇੱਕ ਸਪੈਸ਼ਲ ਇੱਕ ਸਾਡੇ ਪਿੰਡ ਨੂੰ ਜਿੰਨੇ ਵੀ ਕਹਿੰਦੇ ਮੁੰਡੇ ਜਿੱਤਣਗੇ, ਸਾਰਿਆਂ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਦੇਣਾ ਆ। ਜਿਹੜੇ ਵੀ ਪਿੰਡ ਦੇ ਮੁੰਡੇ ਜਿੱਤਣਗੇ, ਪਿੰਡ ਦੇ ਭਲਵਾਨ ਜਿੰਨੇ ਵੀ ਹੋਣਗੇ ਜਿੱਤਣਗੇ, ਰੁਪਈਆ ਗਿਆਰਾਂ ਗਿਆਰਾਂ ਸੌ ਰੁਪਈਆ ਸਭ ਨੂੰ ਦਿੱਤਾ ਜਾਊਗਾ ਅਮਨ ਯੂ ਐਸ ਏ ਵੱਲੋਂ।
ਉਧਰ ਡੈਣੀ ਵੀਰ ਸਾਡਾ, ਉਹ ਵੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਈ ਧਰਮਵੀਰ ਪਹਿਲਵਾਨ ਫਗਵਾੜਾ, ਕਾਲਾ ਪਹਿਲਵਾਨ ਲੁਧਿਆਣਾ ਜੀ, ਆਓ ਜਲਦੀ ਨਾਲ। ਬੜੇ ਪਿਆਰੇ ਮੁਕਾਬਲੇ ਇਸ ਸਮੇਂ ਨਾਲ ਨੌਜਵਾਨਾਂ ਦਰਮਿਆਨ ਚੱਲਦੇ ਹੋਏ। ਇਹ ਧਰਤੀ ਭਾਗਾਂ ਵਾਲੀ ਜਿੱਥੇ ਮੇਲੇ ਲੱਗਦੇ ਨੇ, ਇਹ ਧਰਤ ਪਵਿੱਤਰ ਹੋ ਜਾਂਦੀ ਜਿੱਥੇ ਪਹਿਲਵਾਨ ਪੱਬ ਧਰਦੇ ਨੇ। ਇਹ ਧਰਤ ਪਵਿੱਤਰ ਹੋ ਜਾਂਦੀ ਜਿੱਥੇ ਪਹਿਲਵਾਨ ਪੱਬ ਧਰਦੇ ਨੇ। ਖੇਡ ਕੁਸ਼ਤੀ ਦੀ ਗੱਲ ਅੱਜ ਇਹਨਾਂ ਮੈਂ ਬਾਈ ਸਲੀਮ ਲਸਾੜਾ, ਰਾਜੂ ਪਹਿਲਵਾਨ ਸਮਰਾਲਾ, ਅਗਲੀ ਕੁਸ਼ਤੀ ਦੇ ਪਹਿਲਵਾਨ ਬਿਲਕੁਲ ਤਿਆਰ ਬਰ ਤਿਆਰ ਰਹੋ। ਨਾਲੇ ਬਿੰਦੂ ਪਹਿਲਵਾਨ ਲਾਡੋਵਾਲ, ਸੋਢੀ ਪਹਿਲਵਾਨ ਗੁਰਦਾਸਪੁਰ, ਇਹ ਵੀ।
ਪਹਿਲਵਾਨ ਤਿਆਰ ਬਰ ਤਿਆਰ ਹੋ। ਪਹਿਲਵਾਨ ਜੀ, ਮਾਈਕਾ ਪਹਿਲਵਾਨ ਜੀ, ਉਧਰ ਕੋਨੀ ਪਹਿਲਵਾਨ ਜੀ ਲੋਧੇ ਅਖਾੜੇ ਦੇ ਉਸਤਾਦ ਜੀ ਸਾਡੇ ਦਰਮਿਆਨ ਅਚੇਚੇ ਤੌਰ ਤੇ ਪੁੱਜ ਚੁੱਕੇ ਨੇ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕੀਤਾ ਜਾਂਦਾ ਅਖਾੜੇ ਪਾਸੇ ਵਿੱਚ ਪੁੱਜਣ ਤੋਂ। ਬੜੀਆਂ ਪਿਆਰੀਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ ਚੱਲਦੀਆਂ ਹੋਈਆਂ। ਬਾਈ ਆਓ ਸਲੀਮ ਸਾਡਾ ਸਲੀਮ ਪਹਿਲਵਾਨ ਜੀ, ਜਲਦੀ ਨਾਲ ਬੱਚੋ
ਮੈਦਾਨ ਦੇ ਵਿੱਚ ਕਿ ਮਾਲੀ ਦਾ ਕੰਮ ਫੁੱਲ ਲਗਾਉਣਾ, ਮਹਿਕ ਫੁੱਲਾਂ ਨੇ ਦੇਣੀ, ਆਗਿਆਕਾਰੀ ਹੋ ਕੇ ਮਿਲਦੀ, ਜੇ ਸਿੱਖ ਕਿਸੇ ਤੋਂ ਲੈਣੀ, ਪੱਕੇ ਇਰਾਦੇ ਮੰਜ਼ਿਲ ਮਿਲਦੀ, ਨਾ ਪਿੱਛੇ ਮੁੜ ਕੇ ਤੱਕਦੇ, ਮੱਲ ਉਹੀ ਬਣਦੇ ਨੇ।
ਬਾਈ ਸਲੀਮ। ਜਿਹੜਾ ਪਹਿਲਵਾਨ ਦੋ ਵਾਰ ਕਾਲ ਕੀਤੀ ਹੋਵੇ ਅਖਾੜੇ ਪਾਸੇ ਵਿੱਚ ਆ ਗਿਆ, ਠੀਕ ਹੈ, ਨਹੀਂ ਪਹਿਲਵਾਨ ਦੀ ਪਰਚੀ ਪਾੜ ਦਿੱਤੀ ਜਾਂਦੀ ਹੈ। ਤੇ ਸਾਡੇ ਸਰਪੰਚ ਵੱਲੋਂ ਬੇਨਤੀ ਹੈ ਜੀ, ਪਹਿਲਵਾਨ ਵੀਰ ਨੋਟ ਕਰਿਓ। ਬਾਈ ਗੁਰਜੀਤ ਪਹਿਲਵਾਨ ਤਾਜੋ, ਗੁਰਕਰਨ ਪਹਿਲਵਾਨ ਆਲਮਗੀਰ, ਅਗਲੀ ਕੁਸ਼ਤੀ ਦੇ ਪਹਿਲਵਾਨ ਬਿਲਕੁਲ ਤਿਆਰ ਬਰ ਤਿਆਰ ਰਹੋ। ਗੁਰਜੀਤ ਪਹਿਲਵਾਨ ਤਾਜੋ, ਗੁਰਕਰਨ ਪਹਿਲਵਾਨ ਆਲਮਗੀਰ।
ਸਮੇਂ ਇਹਨਾਂ ਨੌਜਵਾਨਾਂ ਦਰਮਿਆਨ ਚੱਲਦੀਆਂ ਹੋਈਆਂ ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਿ।
ਸ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਸਾਡਾ ਪੱਚੀ ਛੱਬੀ ਸਾਲ ਤੋਂ ਚੱਲ ਰਿਹਾ, ਬਹੁਤ ਵਧੀਆ ਪੁਰਾਣੀ ਜਗ੍ਹਾ ਵਾ। ਅਸੀਂ ਇੱਥੇ ਪਾਣੀ ਦੀ ਸੇਵਾ ਕਰਦੇ ਹਾਂ। ਅਸੀਂ ਟੂਲ ਟੈਕਸ ਤੇ ਵੀ ਰਹਿੰਦੇ ਹਾਂ, ਹੁਣ ਧਰਨਾ ਲੱਗਿਆ ਜੋ ਪੰਦਰਾਂ ਸੋਲਾਂ ਦਿਨ ਅਸੀਂ ਟੂਲ ਟੈਕਸ ਤੇ ਵੀ ਸੇਵਾ ਕੀਤੀ ਆ, ਤੇ ਇਸ ਕਰਕੇ ਅਸੀਂ ਇੱਥੇ ਭਲਵਾਨ ਆਏ ਨੇ, ਆਮ ਪਬਲਿਕ ਆਈ ਆ, ਉਹ ਵੀ ਗਰਮੀ ਜ਼ਿਆਦੇ ਆ, ਇਸ ਕਰਕੇ ਪਾਣੀ ਦੀ ਸੇਵਾ ਕਰ ਰਹੇ ਹਾਂ। ਤਾਂ ਬਹੁਤ ਦੂਰੋਂ ਦੂਰੋਂ ਹੁੰਮ ਹੁਮਾ ਕੇ ਭੱਜੀ ਆ, ਗੁਰਦਾਸਪੁਰ, ਅੰਮ੍ਰਿਤਸਰ, ਇੱਧਰ ਸਮਰਾਲੇ ਤੋਂ, ਇੱਧਰ ਸਿੱਧਵਾਂ ਬੇਟ, ਫਿਲੌਰ, ਜਲੰਧਰ, ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ। ਬਹੁਤ ਪੁਰਾਣਾ ਮੇਲਾ ਇਹ।
ਠੀਕ ਹੈ ਲਾਸਟ।